ਰਤਨਾਰ ਇਕਮਿਕ ਹੋਣ ਤੇ 25ਵੇਂ ਪਵਿੱਤਰ ਵੇਈ ਦੀ ਕਾਰ ਸੇਵਾ ਦੀ ਸਿਲਵਰ ਜੁੱਬਲੀ ਮੌਕੇ ਸੰਸਚੀਵਾਲ ਵੱਲੋਂ ਸੰਦੇਸ਼ ਪੰਜਾਬ ਨੂੰ ਨਵਾਂ ਮੋੜ ਦੇਣ ਵਾਲੀ ਪਵਿੱਤਰ ਵੇਈ ਦੀ ਕਾਰ ਸੇਵਾ ਦੀ 25ਵੇਂ ਵਰ੍ਹੇਗੰਢ ਦਾ ਸਮਾਗਮ ਵਾਤਾਵਰਣ ਕਾਨਫਰੰਸ ਵਿੱਚ ਸ਼ਾਮਿਲ ਹੋਣਗੇ ਅਹਿਮ ਸ਼ਖਸੀਅਤਾਂ 18 ਦਿਨ ਦੀ ਕੈਨੇਡਾ ਫੇਰੀ ਤੋਂ ਪਰਤੇ ਸੰਸਚੀਵਾਲ ਆਉਂਦੇ ਹੀ ਸੇਵਾ ਕਾਰਜਾਂ ਵਿੱਚ ਜਟੇ ਪਉਣ ਗੁਰੂ ਪਾਣੀ ਪਤਾ ਮਾਤਾ ਤਰਤਮਾਤ ਦੇਵ ਸਰਬਤ ਦੇ ਦਾਈ ਦਇਆ ਖੇਲੇ ਸਗਲ ਗੁਰੂ ਨਾਨਕ ਬਾਸਾ ਨੇ ਖੇਲੇ ਸਗਲ ਜਗਤ ਦੀ ਗੱਲ ਕੀਤੀ ਕੋਈ ਕੋਈ ਇੱਕ ਪਿੰਡ ਨਹੀਂ ਕੋਈ ਇੱਕ ਸ਼ਹਿਰ ਨਹੀਂ ਕੋਈ ਇੱਕ ਦੇਸ਼ ਨਹੀਂ ਕੋਈ ਇੱਕ ਖਿੱਤਾ ਨਹੀਂ ਖੇਲੇ ਸਗਲ ਇਡਾ ਵਸਾਲ ਜਿਹਦੇ ਵਿੱਚ ਉਹਨਾਂ ਨੇ ਕੋਈ ਨੇਚਰ ਦੀ ਬਣਤਰ ਦੇ ਵਿੱਚ ਕੋਈ ਵਖਰੇਵੇਂ ਨਹੀਂ ਪਾਏ। ਸਗਲ ਜਗ ਸਾਰਾ ਸੰਤੁਲਿਤ ਹੈ। ਇਹ ਇੱਕ ਮਾਂ-ਬਾਪ ਵੀ ਕਹਿ ਸਕਦਾ ਸਾਰੇ ਜਿਹੜੇ ਹੈਗੇ ਸੁਖੀ। ਕਿਉਂਕਿ ਉਹਨੂੰ ਸਾਰਿਆਂ ਨੇ ਪੈਦਾ ਉਹਨੇ ਸਭ ਨੂੰ ਪੈਦਾ ਕੀਤਾ। ਮਾਂ-ਬਾਪ ਕਦੇ ਆਪਣੇ ਬੱਚਿਆਂ ਦੀ ਦੇ ਵਾਸਤੇ ਕੋਈ ਇਹੋ ਜੀ ਚੀਜ਼ ਨਹੀਂ ਮੰਗਦਾ ਹਮੇਸ਼ਾ ਸੁੱਖ ਮੰਗਦਾ। ਤੇ ਮਾਂ-ਬਾਪ ਹਮੇਸ਼ਾ ਆਪਣੇ ਬੱਚਿਆਂ ਨੂੰ ਚੰਗਾ ਉਪਦੇਸ਼ ਦਿੰਦਾ ਕਿ ਮੇਰੇ ਬੱਚੇ ਮੇਰੇ ਵਧੀਆ ਬਣੋ ਮੇਰਾ ਨਾਮ ਰੋਸ਼ਨ ਕਰੋ ਇਹ ਇਹ ਮੇਰੇ ਨਾਲੋਂ ਵੀ ਵਧੀਆ ਕੰਮ ਕਰੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਜੋ ਸਾਨੂੰ ਇਹ ਸੰਦੇਸ਼ ਦਿੱਤਾ ਸਾਰੀ ਮਨੁੱਖਤਾ ਵਾਸਤੇ ਖਾਸ ਕਰਕੇ ਇਹਨੇ ਜਿਹਨਾਂ ਨੂੰ ਸਮਝ ਪੈ ਗਈ ਅਗੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਸਿੱਖਾ ਅਸੀਂ ਗੁਰੂ ਦੇ ਸਿੱਖਾਂ ਅਜੀਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਖਾ ਜਿਹਨਾਂ ਨੂੰ ਉਹ ਸਮਝ ਪੈਣੀ ਸੋ ਉਹਨਾਂ ਨੂੰ ਉਹਨਾਂ ਵਾਸਤੇ ਇਹ ਜੋ ਉਹਨਾਂ ਸਰਬਦੋਨਾਂ ਨੇ ਕਹੇ ਆਨਾਤ ਨੂੰ ਉਪਦੇਸ਼ ਆ ਖੇਲੇ ਸਗਲ ਜੇ ਦੇ ਵਿੱਚ ਪਾਉਣ ਨੂੰ ਗੁਰੂ ਪਾਣੀ ਨੂੰ ਪਿਤਾ ਧਰਤੀ ਨੂੰ ਮਾ ਮਾਤਾ ਧਰਤੀ ਮਾਤ ਇਹਦੇ ਵਿੱਚ ਕੋਈ ਇਹਨੂੰ ਹੋਰ ਜੋੜਨ ਦੀ ਲੋੜ ਨਹੀਂ ਵੀ ਜਿਹੜਾ ਸਾਨੂੰ ਸਿੱਧਾ ਗੁਰੂ ਪਾਤਸ਼ਾਹ ਨੇ ਕਿ ਤਿੰਨਾ ਦੇ ਨਾਲ ਤੁਹਾਡਾ ਬਿਹੇਵ ਕੀ ਚਾਹੀਦਾ ਬਰਤਾਕ ਕੀ ਚਾਹੀਦਾ ਇਹ ਸਭਾ ਸਾ ਲੈਨੇ ਵਰਸਧੂ ਹਵਾ ਜਪਰ ਦੂਸ਼ਣ ਕਰਨਾ ਨਹੀਂ ਤੇ ਵੱਧ ਤੋਂ ਵੱਧ ਦਰਖਤ ਲਾਉਣੇ ਦਰਖਤ ਉਹ ਦੇਵਤੇ ਆ ਜਿਹੜੇ ਸਾਖ ਸਾਥ ਜਿਹੜੇ ਦੂਸਰੇ ਦੇ ਉੱਤੇ ਆ ਕਿਸੇ ਨੂੰ ਦਿਖਦੇ ਹੋਣਗੇ ਨਹੀਂ ਦਿਖਦੇ ਹੋਣਗੇ ਵੱਖਰੀ ਗੱਲ ਪਰ ਜਿਹੜੇ ਦਰਖਤ ਹੈ ਸਾक्षात ਦੇ ਦਿੰਦੇ ਆ ਇਹ ਸਭ ਤੋਂ ਵੱਡੀ ਜਿਹੜੀ ਸਾਨੂੰ ਦੇਣ ਦਿੰਦੇ ਆ ਉਹ ਇਹ ਹੈ ਕਿ ਅਸੀਂ ਜਦੋਂ હવા ਸਾਹ ਲੈਨੇ ਅਸੀਂ ਆਕਸੀਜਨ ਖਾਂਦੇ ਆ ਤੇ ਕਾਰਬਨ ਡਾਈ ਆਕਸਾਈਡ ਛੱਡਦੇ ਆ ਪਰ ਇਹ ਥਰਦੀ ਕਾਰਬਨ ਡਾਈ ਆਕਸਾਈਡ ਲੈ ਕੇ ਆਕਸੀਜਨ ਛੱਡਦੇ ਇਹ ਦੂਰ ਵੱਡਾ ਦੇਵਤਾ ਕੌਣ ਹੋ ਸਕਦਾ ਦੇਵਤਾ ਨੂੰ ਕਹਿੰਦੇ ਜਿਹੜਾ ਸਾਡਾ ਹਤੈਸੀ ਹੋਵੇ ਜਿਹੜਾ ਸਾਨੂੰ ਕੁਝ ਦੇਵੇ ਊਰਜਾ ਦੇਵੇ એનર્ਜੀ ਦੇਵੇ ਸਭ ਤੋਂ ਵੱਡਾ ਹਰ ਕੋਣ ਦੇਵਤਾ ਹੁੰਦਾ ਹੈ ਪਾਉਣ ਗੁਰੂ ਪਾਣੀ ਤੇ ਤਾਂ ਪਾਣੀ ਨੂੰ ਕਿਹਾ ਪਾਣੀ ਤਾਂ ਸਾਡੀ ਉਤਪਤੀ ਹੈ ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਰਪਾਣੀ ਤੋਂ ਬਿਨਾ ਕੋਈ ਬੀਜ ਨਹੀਂ ਉਗਦਾ ਪਾਣੀ ਤੋਂ ਬਿਨਾ ਕੋਈ ਇਨਸਾਨ ਜਾਂ ਉਸੋਂ ਪੰਛੀ ਸੌਦੇ ਵਿੱਚ ਪਾਣੀ 70% ਪਾਣੀ ਪੀਤਾ ਦੇ ਸਮਾਨ ਇਹਦੀ ਇੱਜ਼ਤ ਸਨਮਾਨ ਮਾਤਾ ਧਰਤਮਾ ਗੁਰਸਿੱਖ ਵਾਸਤੇ ਇਹ ਇੰਜਿਤ ਦੇਣਾ ਇਹ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਦਾ ਸਦਾਨ ਹਵਾ ਨੂੰ ਪ੍ਰਦੂਸ਼ਿਤ ਨਹੀਂ ਕਰਨਾ ਹਵਾ ਨੂੰ ਸਾਫ਼ ਕਰਨ ਵਾਸਤੇ ਵੱਧ ਤੋਂ ਵੱਧ ਰੁੱਖ ਲਗਾਓ ਸਾਡੀ ਵਦ ਤੋਂ ਵਦ ਆਕਸੀਜਨ ਸਾਨੂੰ ਸਾਰਿਆਂ ਨੂੰ ਸਰਬੱਤ ਦਾ ਭਲਾ ਲੋਂਦੇ ਜਿਹੜੇ ਦਰਖਤ ਇਹ ਸਰਬੱਤ ਸਾਰਿਆਂ ਦਾ ਭਲਾ ਕਰਦਾ ਇਹ ਨਹੀਂ ਵੰਡ ਕਰਦਾ ਕਿ ਮੇਰੀ ਛਾਵੇਂ ਕੌਣ ਬਹਿੰਦਾ ਅਮੀਰ ਪਿੰਦਾ ਗਰੀਬ ਪਿੰਦਾ ਪੰਛੀ ਆਲਣਾ ਪਾਉਂਦਾ ਕੌਣ ਫੜ ਕੇ ਲੈ ਗਿਆ ਕੋਈ ਕੇਸ ਦਰਸਤ ਕਰਦਾ ਦੇਖਿਆ ਨਹੀਂ ਫਿਰ ਜਾ ਕੇ ਉਹਨਾਂ ਦੇ ਚੁੱਲਿਆਂ 'ਚ ਫੜਦਾ ਉਹਨਾਂ ਦੇ ਗਢੀਰੇ ਬਣ ਕੇ ਨਿਆਣਿਆਂ ਨੂੰ ਖਡਾਉਂਦਾ ਫਿਰ ਜਦੋਂ ਲਾਸ਼ ਟ ਵਿੜਾ ਆਉਂਦਾ ਤੁ ਜਦੋਂ ਚਾਰ ਬੰਦੇ ਟੱਕ ਕੇ ਲੈ ਕੇ ਜਾਂਦੇ ਆ ਫਿਰ ਵੀ ਸੰਸਕਾਰ ਇਹ ਦਰਖਤਾਂ ਦੇ ਨਾਲ ਹੁੰਦਾ ਇਹ ਦੂ ਵੱਡੇ ਦੇਵਤੇ ਕੌਣ ਖਸਾ ਸੋ ਇਹ ਦੇਵਤੇ ਆਕਸੀਜਨ ਦਿੰਦੇ ਆ ਗੁਰੂ ਨੂੰ ਖੁਸ਼ ਕਰਦੇ ਆ ਜੇ ਅਸੀਂ ਇੱਕ ਦਰਖਤ ਲਾਉਨੇ ਆ ਉਹਦੇ ਤੇ ਸਾਡਾ ਗੁਰੂ ਖੁਸ਼ ਹੁੰਦਾ ਕਿ ਮੇਰਾ ਲਾਇਕ ਪੁੱਤ ਇਹਨੇ ਇਹ ਬੂਟਾ ਲਾਇਆ ਜਿਹੜਾ ਸਾਰਿਆਂ ਨੂੰ ਆਕਸੀਜਨ ਦੋ ਪਾਣੀ ਪਤਾ ਜੇ ਦੰਪਤੀ ਦਾ ਸੰਭਾਲ ਇਸ ਕਰਦੇ ਉਹਨੇ ਸਾਡਾ ਪਾਣੀ ਦਾ ਸੰਭਾਲ ਭਾਵ ਉਹਦੀ ਬੇਅਰਥ ਕਰਤੋਂ ਜਿਵੇਂ ਸੀ ਸਾਡੇ ਬਜ਼ੁਰਗ ਜੀ ਦੇਖਿਆ ਇਹ ਜੇ ਤਾਂ ਜਿੰਦਸੀ ਖੂਲ ਆਉਂਦੇ ਸੀ ਲੰਗਰ ਲਾਉਂਦੇ ਸੀ ਕਿ ਇਥੋਂ ਜਲ ਦੇਵਤਾ ਨੇ ਆਉਣਾ ਉਹਨੇ ਸਾਡੇ ਖੇਤਾਂ ਦੇ ਵਿੱਚ ਹਰਿਆਲੀ ਤੇ ਖਸਾਲੀ ਲਾਉਣੀ ਵੀ ਛੇਦੀ ਇਥੋਂ ਜਲ ਆ ਜਾਏ ਅਰਦਾਸ ਕਰਦੇ ਸੀ ਜਦੋਂ ਇਹ ਮੋਟਰਾਂ ਲੱਗ ਗਈ ਇਹ ਜਿਹੜੀ ਨਦੀ ਹੈ ਦਰਿਆਵਾਂ ਤੋਂ ਪਾਣੀ ਪੀਣ ਵਾਸਤੇ ਲੈਂਦੇ ਸੀ ਅਸੀਂ ਨਹਾਉਂਦੇ ਸੀ ਅਸੀਂ ਇਸ ਅਮਰਤ ਜਲ ਨੂੰ ਘਰਾਂ ਵਿੱਚ ਵਰਤਦੇ ਸੀ ਕੱਪੜੇ ਵੀ ਇਹਦੇ ਵਿੱਚ ਧੋਂਦੇ ਸੀ ਖੇਤਾਂ ਨੂੰ ਵੀ ਲੱਗਦਾ ਸੀ ਉਹ ਸਾਰਾ ਕੁਝ ਨੇ ਜੀਵਨ ਦੇਣ ਵਾਲਾ ਪਾਣੀ ਅਸੀਂ ਉਹਦਾ ਪ੍ਰਬੰਧ ਨਹੀਂ ਕੀਤਾ ਸੀ ਬਾਹਰ ਤੋਂ ਜਾ ਕੇ ਆਏ ਉਦੈਸ਼ ਤੋਂ ਜਾ ਕੇ ਆਏ ਉਹ ਵੀ ਪਾਣੀ ਵਰਤਦੇ ਆ ਉਹਨਾਂ ਦੇ ਵੀ ਮਿਊਂਸੀਪਲ ਕਮੇਟੀयां ਉਹਨਾਂ ਦੇ ਵੀ ਕਾਨੂੰਨ ਬਣਿਆ ਹੋਇਆ ਪਰ ਉਥੇ ਕਿਤੇ ਵੀ ਕੋਈ ਇਹੋ ਜਿਹਾ ਟੀਰ ਲਗੇ ਸੀ ਵੇਚ ਦੇਣੇ ਸੀ ਲੱਗੇ ਦੇ ਕਿ ਜਿਹੜੀ ਖੁੱਲੇ ਆਮ ਲੋਕਾਂ ਨੂੰ ਤੰਗ ਕਰਦੀ ਉਹਦੇ ਅਸੀਂ ਕੋਈ ਨਦੀ دریا ਦੇ ਵਿੱਚ ਸਿੱਧਾ ਪਾਣੀ ਪਿੰਦਾ ਨਹੀਂ ਦੇਖਿਆ ਸੋ ਜਿਹੜੀ ਦੇਸ਼ ਧਰਤੀ ਦੇ ਉੱਤੇ ਪਹਿਲਾ ਹੋਣਾ ਚਾਹੀਦਾ ਸੀ ਚਾਹੀਦਾ ਇਹ ਸੀ ਕਿ ਬਾਹਰਲੇ ਮੁਲਕਾਂ ਵਾਲੇ ਅੱਜ ਸਾਰੀ ਵਿਸ਼ਵ ਜਿਹੜਾ ਹੈ ਉਹ ਗਲੋਬਲ ਵਾਰਮਿੰਗ ਦੀ ਮਾਰ ਹੈਠਾ ਅਜੇ ਮਨੁੱਖਤਾ ਨੂੰ ਜੋ ਸੁਨੇਹਾ ਬਾਬੇ ਨਾਨਕ ਨੇ ਦਿੱਤਾ ਅਸੀਂ ਉਹਨਾਂ ਨੂੰ ਫਾਲੋ ਨਹੀਂ ਕੀਤਾ ਅਸੀਂ ਆਪਣੇ ਹਿੱਤਾਂ ਵਾਸਤੇ ਹਰ ਚੀਜ਼ ਨੂੰ ਵੜਤਿਆ ਖੇਤਾਂ ਨੂੰ ਆਪਣੇ ਹਿੱਤਾਂ ਵਾਸਤੇ ਯਾ ਨਾ ਪਾਈਆਂ ਕੈਮੀਕਲ ਵਾਸਤੇ ਕਿ ਅਸੀਂ ਜੜਾ ਇੰਨਾ ਝਾੜ ਕੱਢਣਾ ਸੀ ਇਸ ਸਮਾਂ ਦੀ ਗੋਦ ਦੇ ਵਿੱਚ ਰਗਾਣਾ ਪੈਸਟੀਸਾਈਡ ਜਾਵਾ ਹੋ ਜਾਂਦਾ ਰਹੇ ਉਹ ਮਾਂ ਕੰਨਾ ਕਿ ਜੇ ਸਾਨੂੰ ਅਮਰ ਵਰਗਾ ਦੁੱਧ ਦਊਗੀ ਪਾਲੇ ਕਿਸੇ ਨੇ ਨਹੀਂ ਰੋਕਿਆ ਧਰਤੀ ਮਾਂ ਨੇ ਡਾਂਗਾ ਨਹੀਂ ਗੱਡੀਆਂ ਪਰ ਉਹ ਜਿਹੜੇ ਪਾਏ ਆ ਉਹ ਸਾਡੇ ਕੰਕਰਾਂ ਹੀ ਸਾਡੀ ਮਕੀਰਾਂ ਹੀ ਸਾਡੇ ਧੋਨੇ ਰਾਹੀ ਸਾਡੀਆਂ ਸਬਜ਼ ਰਾਹੀਂ ਨਹੀਂ ਉਹ ਮਾਂ ਦੀ ਗੋਦ ਚੋਂ ਆਣ ਕੇ ਉਹਨੂੰ ਅਸੀਂ ਰੋਕ ਨਹੀਂ ਸਕਦੇ ਜੋ ਅਸੀਂ ਨਦੀਆਂ ਦਰਿਆਵਾਂ ਦੇ ਵਿੱਚ ਪਾਇਆ ਜਿਹੜਾ ਰੀਚਾਰਜ ਹੋ ਗਿਆ ਇਹਦਾ ਹਜੇ ਕੋਈ ਹੱਲ ਨਹੀਂ ਬਣਿਆ ਜੇ ਮੈਚਰਲੀ ਪ੍ਰਕਿਰਿਆ ਪਾਣੀ ਰੈਗੂਲਰ ਇਹਦੇ ਵਿੱਚ ਛੱਡਿਆ ਜਾਵੇ ਇਹਦੀ ਮਿਕਦਾਰ ਘੱਟੇ ਕੁਆਂਟੀਟੀ ਘੱਟੇ ਜਿੱਥੇ ਪਿਆ ਕਿ ਆ ਨਦੀਆਂ ਦਰਿਆਵਾਂ ਦੇ ਵਿੱਚ ਜਿਹੜੇ ਪਾਰੇ ਗੰਦੇ ਪਾਣੀ ਹੈ ਰੋਕੀ ਰਣ ਜਾਂ ਮਿਊਸਪਲ ਕਾਰਪੋਰੇਸ਼ਨ ਦੇ ਕਿ ਆ ਇੰਡਸਟਰੀ ਤੇ ਕਿ ਉਹ ਕਿਸੇ ਪਿੰਡ ਦੇ ਆ ਕਿ ਉਹ ਕਿਸੇ ਸ਼ਹਿਰ ਦੇ ਆ ਕਿਸੇ ਨੂੰ ਕੋਈ ਹੱਕ ਨਹੀਂ ਨਾ ਉਹ ਵਾਰਦਾ ਕਾਨੂੰਨ ਸੇਮ ਕਾਨੂੰਨ ਸਾਡਾ ਭਾਰਤ ਦਾ ਬਣਿਆ ਸਾਨੂੰ ਕੋਈ ਨਦੀਆਂ ਦਰਿਆਵਾਂ ਨੂੰ ਪੂਜਦਾ ਨਹੀਂ ਤਾਂ ਕਿਹੜੀ ਨਦੀ ਹੈ ਜਿਹਦੇ ਉੱਤੇ ਸਾਡਾ ਸਿਰ ਨਹੀਂ ਝੁਕਦਾ ਸਾਨੂੰ ਪਤਾ ਬਾਜਪਨ ਦੇ ਵਿੱਚ ਕੁਸ਼ਵਲੇ ਗੱਡੇ ਹੁੰਦੇ ਸੀ ਚੇਤ 14 ਦੀ ਮੱਛਾ ਨਾਉਣ ਵਾਸਤੇ ਗੱਡੇ ਲੈ ਕੇ ਆਉਂਦੇ ਸੀ ਨਾਲ ਫਲਦ ਹੁੰਦੇ ਸੀ ਕਹਿੰਦੇ ਵੀ ਹੁਣ ਜਾ ਕੇ ਅਸੀਂ ਬਾਢੀ ਕਰਨੀ ਆ ਨਾਲ ਫਲਦਾਂ ਦੇ ਵੀ ਇਸ਼ਨਾਨ ਕਰਾਉਂਦੇ ਸੀ ਸਾਡੇ ਘਰ ਇੱਕ ਬਜ਼ੁਰਗ ਤਾਂ ਕੀ ਜਿਹੜਾ ਕੁੱਕਰ ਤੇ ਭਿੱਲੀ ਹੁੰਦੀ ਸੀ ਉਹ ਸਾਡੀ ਮਾਨਸਿਕਤਾ ਹੁੰਦੀ ਸੀ ਇਹ ਸਾਡੇ ਪਰਿਵਾਰ ਦਾ ਜੀ ਹੈ ਸਾਡੇ ਬਜ਼ੁਰਗਾਂ ਦੇ ਵਿੱਚ ਇਹ ਸੀ ਕਿ ਜਿਹੜਾ ਬਲਦ ਦਾ ਪੁਰਨਵਸੀ ਖੇਤਾਂ ਦੇ ਵਿੱਚ ਵਰਤਿਆ ਉਹਨੇ ਅੰਨ ਪੈਦਾ ਕੀਤਾ ਸਾਡੇ ਬੱਚਿਆਂ ਨੂੰ ਸਾਡੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਅੰਨ ਮਿਲਿਆ ਉਹ ਬਜ਼ੁਰਗ ਜਿਹੜਾ ਬਲਦ ਹੁੰਦਾ ਸੀ ਉਹਨੂੰ ਬੈਠੇ ਨੂੰ ਜਿਹੜਾ ਹੈ ਉਹ ਪੱਠੇ ਪਾਉਂਦੇ ਸੀ ਕਿੰਦੇ ਸੀ 9 ਵਜੇ ਨੇ ਤਾਂ ਮੇਰੇ ਬੱਚੇ ਪਾਲੇ ਉਸ ਗਾਂ ਨੂੰ ਛੜਦੇ ਨਹੀਂ ਸੀ ਪੰਜਾਬਵਾਮੀ ਜਿਹੜੀਆਂ ਹਨ ਉਹ ਆਪਣੇ ਬੱਚਿਆਂ ਨੂੰ ਤਰਸਰੀ ਕਾਰਨ ਇਹ ਜੈਸਾ ਅੰਨ ਪੈਸਾ ਮਨ ਜੈਸਾ ਦੁੱਧ ਪੈਸੀ ਦੁੱਧ ਜੈਸਾ ਪਾਣੀ ਪੈਸਾ ਪਾਣੀ ਜੋ ਹੋ ਗਿਆ ਸੀ ਪਾਣੀ ਪੀਨੇ ਉਹ ਹੋ ਗਿਆ ਪਾਣੀ ਵਿਗਾੜ ਲੈ ਨਦੀਆਂ ਨੂੰ ਬਗਾਲ ਲਈਆਂ ਡਰੇਨਾਂ ਨੂੰ ਬਗਾਲ ਲਈਆਂ ਉਦਾਸੀ ਭੜੇ ਲੋਕੀ ਸਮਝਦੇ ਬੇਸ਼ੁੱਕ ਕਿਵੇਂ ਸ਼ਰੀ ਦੇ ਵਿੱਚ ਭਗਵਾਨ ਨੂੰ ਸੋਚ ਇਹ ਜੁਨੀ ਵਰਸ਼ਟੀ ਹੈ ਸਾਡੀਆਂ ਨੇ ਇਹ ਸਫਾ ਕਿ ਸਾਡੀਆਂ ਸਰਕਾਰਾਂ ਨੂੰ ਸੇਧ ਦੇਣ ਵਾਲਾ ਜਿਹੜਾ ਪ੍ਰਸ਼ਾਸਨਿਕ ਢਾਂਚਾ ਜਿਹੜੇ ਆਈਐਸ ਪੀਸੀ ਅਧਾਰੀ ਆ ਜਿਹੜੇ ਚੁਣ ਕੇ ਟੀਸੀ ਦੇ ਬੇਰ ਜਿਹੜੇ ਅਸੀਂ ਕਹਿੰਦੇ ਜੀ ਆ ਸੀ ਪੀਸੀ ਦੇ ਬੇਰ ਚੁਣਿਆ ਕਿ ਸਾਨੂੰ ਇੰਨੀ ਮਤ ਨਹੀਂ ਦੇ ਪਾਇ ਇਨਵਾਇਰਨਮੈਂਟ ਕਾਨੂੰਨ ਹੁੰਦਾ ਕੀ ਹੈ ਕੀ ਉਹਨਾ ਲੀਡਰ ਸਹਿਬਾਨਾਂ ਨੂੰ ਨਹੀਂ ਲਿਖਦਾ ਜੇ ਜੇ ਗਲਤੀ ਕੋਈ ਕਰ ਰਿਹਾ ਮਤਲਬ ਕੀ ਹੈ ਤੁਮ ਇਹ ਕਿ ਇਹ ਪੁਣ ਦੀ ਅੱਗੇ ਦੇਣੀ ਕਿਉਂਕਿ ਅੱਗੇ ਲੋਕ ਸਰਪੀਂਦੇ ਪਣ ਜੇ ਤੱਕ ਕਰਨ ਤੇ ਕਿਸੇ ਦੀ ਜੁਰਤ ਨਹੀਂ ਨਾ ਪਵਿੱਤਰ ਵਹਿੰਦੇ ਵਿੱਚ ਗੰਦੇ ਪੈਣੀ ਸ਼ੁਰੂ ਹੋ ਗਿਆ ਉਹ ਲੀ ਦੀ ਲੋਰ ਸੀ ਸਾਡੇ ਧਰਮੋਕਾ ਗੋ ਨੂੰ ਰੋਲਾ ਪਾਵੇ ਐਸੇ ਉਥੇ ਉਹ ਨਾ ਉਹਦੇ ਰੇ ਪਰ ਦੇਖੋ ਉਹ ਗੰਦੇ ਪਾਣੀ ਪੀਣ ਲੱਗ ਪਏ ਸੂਰ ਰ ਬਣ ਗਿਆ ਜਿਸ ਨੂੰ ਅਸੀਂ ਤੋੜ ਦਿੱਤਾ ਨੇਚਰ ਸੁਮੇ ਨੂੰ ਫਿਰ ਘਰੋਂ ਗੱਡੇ ਬਜ਼ੁਰਗਾਂ ਦਾ ਜਿਹੜਾ ਹਾਲ ਹੁੰਦਾ ਘਰੋਂ ਗੱਡੇ ਵੱਡਿਆਂ ਦਾ ਜਿਹੜਾ ਹਾਲ ਹੁੰਦਾ ਉਹ ਇਹ ਹਾਲ ਬਾਬੇ ਨਾਨਕ ਦੀ ਗੰਈ ਦੇ ਨਾਲ ਹੈ ਪਿੰਡਾਂ ਦੇ ਸ਼ਹਿਰਾਂ ਨੇ ਫਸੇ ਪਾਣੀ ਪਾ ਕੇ ਪਤਾ ਨਹੀਂ ਤੁਹਾਨੂੰ ਨਾ ਤਾਂ ਗੁਰੂ ਦੀ ਵੱਤਾਂ ਨਾ ਤਾਂ ਸੰਵਧਾਨ ਦੀ ਆ 1973 ਦਾ ਐਕਟ ਬਣਿਆ ਕਿਸੇ ਨੈਚਰਲ ਸਰੋਤ ਗੰਦਾ ਪਾਣੀ ਨਹੀਂ ਪਾ ਸਕਦੇ ਕਿਉਂ ਬਾ ਲੰਬੀ ਲੜਾਈ ਲੜ ਕੇ ਕੋਸ਼ਿਸ਼ ਕੀਤੀ ਐ ਗੂਤਰ ਵੈਂਡੇ ਉੱਤੇ ਅਠ ਸਹਰ 40 ਤੋਂ ਵੱਧ ਪਿੰਡ ਜਿਹੜੇ ਸਿੱਧਾ ਗੰਦਾ ਪਾਣੀ ਲੱਗਦਾ ਸੀ ਉਹ ਬੰਦ ਹੋਇਆ 250 ਤੋਂ ਵੱਧ ਕਿਉਂਕਿ ਪਾਣੀ ਇਸ ਵੇਲੇ ਚੱਲ ਰਿਹਾ ਇਦੇ ਨਾਲ 12 ਮਹੀਨੇ ਇਹ ਵਹਿਂ ਚੱਲਦੀ ਹੈ ਪੂਰੇ ਪੰਜਾਬ ਦੇ ਪਾਣੀ ਥੱਲੇ ਜਾ ਰਿਹਾ ਪਰ ਜਿੱਥੋਂ ਬਾਬੇ ਨਾਨਕ ਦੀ ਵਹਿਣੀ ਵਹਿਣੀ ਸ਼ੁਰੂ ਹੋਈ ਹੈ ਜਿਸੇ ਇਲਾਕੇ ਦੇ ਵਿੱਚੋਂ ਇਹ ਵਹਿਣੀ ਨਿਕਲਦੀ ਹੈ ਉੱਥੇ ਸੇਮ ਪਈ ਹੋਈ ਸੀ ਲੱਖ ਰੁਪਏ ਕੀ ਹੁੰਦ ਨੇ ਉਸ ਬ੍ਰਿਟਿਸ਼ ਦੇਸ਼ ਦਾ ਕੀ ਦੀ ਅਜੋ ਕਰੋੜਾਂ ਨਕਲਾਪ ਆਬਹਤਰ ਵਹਿਣ ਦੇ ਕੰਨੇ ਇਥੇ ਥਾਂ ਨੂੰ ਕੋਈ ਨਹੀਂ ਪੁੱਛਦਾ ਸੀ ਉਸ ਲਈ ਮੈਂ ਨਿਕੰਡੇ ਵਹਿਣ ਵਾਸਤੇ ਜਗ੍ਹਾ ਵੀ ਅਸੀਂ ਠੇਕੇ ਤੇ ਲਈ ਸੀ ਕਿਉਂਕਿ ਇਸ ਨੂੰ ਵਹਿਣਾ ਵੀ ਮੁਸ਼ਕਲ ਸੀ ਅੱਜ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਗੁਰੂ ਨਾਨਕ ਦੀ ਕਿਰਪਾ ਹੋਈ ਹੈ ਜਿਸ ਦਾ ਕਾਰਜ ਜਤੇ ਨਹੀਂ ਕੀਤਾ ਮਾਨਸਿਕਾ ਵਿਚਾਰਾਗਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਕੈਨੇਡਾ ਦੀ ਯਾਤਰਾ ਦੇ ਵਿੱਚ ਸਾਰੇ ਸੂ ਸੇਵਾਦਾਰਾਂ ਨੇ ਗਤਘੰਡ ਪ੍ਰੇਮੀਆਂ ਨੇ ਗੁਰੂ ਘਰਾਂ ਦੇ ਵਿੱਚ ਕਲਬਾਂ ਦੇ ਵਿੱਚ ਬਜ਼ੁਰਗਾਂ ਦੀਆਂ ਸੱਥਾਂ ਦੇ ਵਿੱਚ ਜਿੱਥੇ-ਜਿੱਥੇ ਵੀ ਸਾਨੂੰ ਕਿਹਾ ਕਿ ਬਾਬਾ ਜੀ ਸਾਨੂੰ ਮਿਲ ਕੇ ਜਾਓ ਅਸੀਂ ਕੋਸ਼ਿਸ਼ ਕੀਤੀ ਹੈ ਥੋੜੇ ਦਿਨ ਸੀ ਪਰ ਜਿਹੜਾ ਪਿਆਰ ਮਿਲਿਆ ਅਸੀਂ ਗੁਰਨਾਨਕ ਸਾਹਿਬ ਦੇ ਚਰਨਾਂ 'ਚ ਕਰੋੜਾਂ ਵਾਰ ਨਮਸਕਾਰ ਕਰਦੇ ਹਾਂ ਸੁਪਾਸ਼ਾ ਕਹਿੰਦੇ ਜੋ ਹਰ ਕਾ ਪਿਆਰਾ ਸਭਨਾ ਕਪਾ ਜਿਹੜਾ ਗੁਰੂ ਦੇ ਦਾ ਪਿਆਰ ਕਰਦਾ ਸਾਰਾ ਸੰਸਾਰ ਉਹਦੇ ਨਾਲ ਕਰਦਾ ਸਾਡੇ ਵਿੱਚ ਇਹੋ ਜਿਹਾ ਕੋਈ ਨਹੀਂ ਪਰ ਜਿਸ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਇਹ ਸੇਵਾ ਕਰਵਾਈ ਹੈ ਜਿਹਦਾ ਸਿਹਰਾ ਸਾਰੀਆਂ ਗੁਰਸਤਾਂ ਨੂੰ ਜਾਂਦਾ ਉਹ ਜਿਹੜਾ ਪਿਆਰ ਸਤਕਾਰ ਸਨਮਾਨ ਤੁਸੀਂ ਦਿੱਤਾ ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠੇ ਹਾਂ ਉਹਨਾਂ ਸੇਵਾਦਾਰਾਂ ਨੂੰ ਵੰਡਦੇ ਆ ਕਿ ਕਿ ਸਾਰਿਆਂ ਦਾ ਖੱਤੀ ਸੇਵਾ ਕਰਕੇ ਜਿਨ੍ਹਾਂ ਨੇ ਵਿਲਾਹ ਲਿਆ ਕੁਨਾ ਮੇਂ ਦਰੁਗਦਾਨਾ ਗੁਰੂ ਨਾਨਕ ਪਾਸਾ ਦਾ ਕੁਰਾਣਾ ਕੁਰਾਣਾ ਧੰਨਵਾਦ ਆ ਕਿ ਇਹ ਉਪਵਿੱਤਰ ਗਈ ਜਿੱਥੇ ਵੇਸਾਂ ਵੇਸਾਂ ਤਵਾਣ ਕੇ ਗੁਰਸਖਦਾ ਗੁਰੂ ਨਾਨਕ ਦੇ ਪਿਆਰੇ ਇਹਦੇ ਕੰਢੇ ਤੇ ਖੜ ਕੇ ਜਦੋਂ ਉਹ ਹੁੰਦੀ ਸੀ ਅੱਖਾਂ 'ਚੋਂ ਹੰਝੂ ਹਾਕੀ ਜਾਂਦੇ ਸੀ ਅੱਜ ਉਹਨਾਂ ਨੂੰ ਬੇਨਤੀ ਕਰਾਂਗੇ 25 ਸਾਲ ਹੋ ਗਏ ਅੱਜ ਅਮਰਤ ਜਲ ਦੀ ਧਾਰਾ ਵਗਰੀ ਹੈ ਤੁਸੀਂ ਜ਼ਰੂਰ ਆਓ ਤੁਹਾਨੂੰ ਲੱਗੂਗਾ ਕਿ ਜ਼ਰੂਰੀ ਉਹ ਨਾਨਕ ਪਹਾਸਨੀ ਤੇ ਚਰਨ ਪਾ ਕੇ ਇੱਥੇ ਬਖਸ਼ਾ ਬੰਦੀਆ। ਤੋਂ ਉਹ ਪਵਿੱਤਰ ਵੇਂ ਦੁਆਰਾ 25ਵੇਂ ਵਰੇ ਘੰਨ ਕਰਕੇ ਤੋਂ ਮਜਬੂਰੀ ਵਾਸੇ ਸਾਨੂੰ ਥੋੜੇ ਸਮੇਂ ਦੇ ਰੂਪੀ ਵਾਪਸ ਹੁਣਾ ਪਿਆ। ਬਹੁਤੇ ਸਾਡੇ ਪਰੰਪਰਾ ਬਹੁਤ ਸਾਰੇ ਇਹੋ ਜਿਹੇ ਵਾਦਦਾਗਰ ਨੂੰ ਪ੍ਰੇਮੀ ਪਿਆਰ ਕਰਨ ਵਾਲੇ ਇਹਨਾਂ ਨੂੰ ਹੋ ਸਕਦਾ ਹੈ ਕਿ ਪਤਾ ਹੀ ਨਾ ਲੱਗਾ ਹੋਵੇ। ਮਗਰੋਂ ਤੱਕਰ ਫੋਨ ਆਉਂਦੇ ਸੀ ਆਬਾ ਜੀ। ਕਿਉਂਕਿ ਥੋੜੇ ਸਮੇਂ ਹੋਂ ਕਿ ਉਹਨਾਂ ਨੂੰ ਨਾਮ ਮਿਲਦਾ ਜਿਹੜੇ ਸੀ ਕੋਤਾਈ ਕੀ ਤੇ ਸੀ ਸਮਾਜੋ ਨੇ ਤੇ ਗੁਰੂ ਨਾਨਕ ਬਾਸਾ ਦੇ ਚਰਨਾ ਵਿੱਚ ਅਰਦਾਸ ਕਰਦੇ ਆ ਕਿ ਤੁਸੀਂ ਬਾਹਰ ਬੈਠ ਕੇ ਵੀ ਇਸ ਪੰਜਾਬ ਨੂੰ ਹਸ਼ਦਾ ਵਸਤਾ ਇਸ ਨੂੰ ਹਰਿਆ ਭਰਿਆ ਦੇਖਣਾ ਚਾਹੁੰਦੇ ਆ ਪ੍ਰਦੂਸ਼ਣ ਮੁਕਤ ਦੇਖਣਾ ਚਾਹੁੰਦੇ ਆ ਅਸੀਂ ਦਿਨੋ ਧੰਨਵਾਦ ਕਰਦੇ ਆ ਕਿ ਜਿਹੜੇ ਬਾਹਰ ਬੈਠੇ ਵਿਚਾਰਵਾਨ ਲੋਕ ਆ ਜਿਨ੍ਹਾਂ ਨੇ ਕੋਈ ਉੱਤਰ ਬੁੱਢੇ ਦਰਿਆ ਦੇ ਉੱਤੇ ਖੁੱਲ ਕੇ ਗੱਲ ਕੀਤੀ ਹੈ ਕਿ ਜੀ ਇਹ ਪ੍ਰੋਬਲਮ ਕੀ ਆ ਤੁਸੀਂ ਜਿਸ ਤਰ੍ਹਾਂ ਬੁੱਧਰ ਕਾਲੀ ਵਹਿਂ ਸਾਫ ਸੁੱਧਰੀ ਬਦਰੀ ਇਸ ਤਰ੍ਹਾਂ ਪਵਿੱਤਰ ਬੁੱਢ ਹੋਦਰਾ ਸਾਫ ਸੁੱਧਰਾ ਹੋ। ਕਿਸੇ ਨੂੰ ਕੋਈ ਹੱਕ ਨਹੀਂ ਉਹ ਆਪਣਾ ਅੰਡਰਸਟਰੀ ਦਾ ਗੰਦਾ ਪਾਣੀ ਪਾਵੇ। ਮਿਊਨਿਸਪਲ ਕਾਰਪੋਰੇਸ਼ਨ ਦਾ ਗੰਦਾ ਪਾਣੀ ਪਾਵੇ। ਕੋਈ ਡੈਰੀਆਂ ਵਾਲਾ ਗੋਹਾ ਪਾਵੇ। ਉਸ ਨੂੰ ਕੋਈ ਹੱਕ ਨਹੀਂ। ਆਪਣਾ ਹੱਥੀਆ ਆਪਣਾ ਆਪ੍ਰਿਕਾਸ ਵਾਰੀ ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਪਾਣੀਆਂ ਦੇ ਵਿੱਚ ਜ਼ਹਿਰਾ ਪਾਵੇ ਸਾਡੇ ਜਿੱਥੇ ਸਿਰ ਝੁੱਕਦਾ। ਜਿੱਥੇ ਬਾਬੇ ਨਾਨਕ ਨੇ 1515 ਈਸਵੀ ਚਰਨ ਪਾਏ। ਦਰਿਆ ਨੂੰ ਸਤਿਗੁਰੂ ਪਿੱਛੇ ਹਟਣ ਵਾਸਤੇ ਗਿਆ ਦਰਿਆ ਨੂੰ ਬੁੱਢਾ ਹੋਣ ਦੇ ਵਜਨ ਕਰੇ ਸੋ ਐਸੇ ਸਾਡੇ ਸਤਿਗੁਰੂ ਆ ਜਿਹਨਾਂ ਨੇ ਕਹਿਣ ਦੇ ਨਾਲ ਦਰਿਆ ਵੀ ਪਿੱਛੇ हट ਗਿਆ ਇਹਨਾਂ ਨੇ ਕਹਿਣ ਦੇ ਨਾਲ ਦਰਿਆ ਬੁੱਢਾ ਹੋ ਕੇ ਵਗਣ ਦਾ ਜਿਹੜਾ ਵਰਦਾਨ ਸੀ ਗੁਰ ਸੰਗਤ ਦਾ ਇਸਨਾਨ ਕਰਦੀਆਂ ਸੀ ਗੁਰਦੁਆਰਾ ਗਊ ਘਟ ਬਣਿਆ ਗੋਦੇ ਨੂੰ ਇਹੀ ਕਰਗੀ ਨਹੀਂ ਪਤਾ ਜੇ ਇੱਥੇ ਤਾਂ ਮਦਬੂ ਆਉਂਦੀ ਹੈ ਇੱਥੇ ਗੁਰਦੁਆਰਾ ਕਿੱਥੇ ਹੋ ਸਕਦਾ ਪਰ ਬਾਸਾ ਦੇ ਜਨ ਬਗਿਆ ਸਰਕਾ ਭਗਤ ਪ੍ਰਗਟ ਨਹੀਂ ਸਕਿਆ ਜਿੱਥੇ ਹਰੀ ਦੇ ਪਿਆਰੇ ਗੁਰਮਖਾਂ ਦੇ ਸਤਿਗੁਰਾਂ ਦੇ ਜਨਮ ਪਏਗੇ ਉਹ ਭਗਤੀ ਕਦੇ ਸੁਭਦੀ ਨਹੀਂ ਸੋ ਬੁੱਢਾ ਤੇ ਰਿਆ ਵੀ ਸਾਫ ਸੁਥਰਾ ਲੱਗੂਗਾ ਸੋ ਅਸੀਂ ਵੇਨ ਵੀ ਕਰਾਂਗੇ ਕੱਲ ਨੂੰ ਇੱਕ ਸਮਾਗਮ ਜਿਹਦੇ ਵਿੱਚ ਨੈਸ਼ਨਲ ਗ੍ਰੀਨ ਇੰਡੀਅਨ ਦੇ ਜਿਹੜੇ ਹੈਗੇ ਆ ਜਾਂ ਸਭ ਆ ਰਹੇ ਆ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰਿੰਸੀਪਲਰ ਆ ਰਹੇ ਇਹਦੇ ਵਿੱਚ ਬਿੰਗਲਵਾੜਾ ਜਿਹੜਾ ਬਹੁਤ ਭਗਤਪੁਰ ਸਿੰਘ ਜੀ ਬਹੁਤ ਕੋਈ ਸੇਵਾ ਕੀਤੀ ਹੈ ਜਿਹੜੀ ਆਮ ਬੰਦਾ ਨਹੀਂ ਕਰ ਸਕਦਾ ਉਹ ਸੋਦ ਨੂੰ ਆਪਣਾਰੇ ਡਾਕਟਰ ਵੀ ਡਾਕਟਰ ਰੁਪਿੰਦਰ ਇੰਦਰਜੀਤ कौर ਉਹ ਵੀ ਆਉਣਗੇ ਹੋਰ ਵੀ ਵਿਸ਼ੇਸ਼ ਜਿਹੜੇ ਹੈ ਲੋਕ ਇਸ ਸਵਾਗਤ ਦੇ ਵਿੱਚ ਸ਼ਾਮਿਲ ਹੋਣਗੇ ਸੋ ਪਹਿਲ ਮੁਸਰ ਸਾਰਿਆਂ ਨੇ ਸ਼ਾਮਿਲ ਹੋਣਾ ਉਹਨਾਂ ਦੇ ਵਿਚਾਰ ਸੁਣਨਾ ਪੁਰਵੀ ਮਹਾਰ ਜਿਹੜੇ ਹੈ ਬਹੁਤ ਉੱਚ ਕੋਟੀ ਦੇ ਵਿਦਵਾਨ ਉਹਨਾਂ ਵਿੱਚ ਪਹੁੰਚ ਰਿਹਾ ਸੋ ਵਿਸ਼ੇਸ਼ੀ ਇਹਨਾਂ ਤੇ ਵਿਚਾਰ ਕਰਾਂਗੇ ਇਹੋ ਜੀ ਕੋਈ ਚੀਜ਼ ਨਹੀਂ ਵੀ ਜਿਹੜੀ ਹੋ ਨਹੀਂ ਸਕਦੀ ਹਰ ਚੀਜ਼ ਸੰਭਵ ਹੈ ਇਹ ਗੰਦੇ ਅਸੀਂ ਕੀਤੇ ਸਾਫੀਕਰਨ ਸਾਨੂੰ ਕਰਨੇ ਆਉਂਦੇ ਨੇ ਵੀ ਸਾਫ ਸੁਥਰੇ ਹੋਣਗੇ ਪਰ ਉਹਦੇ ਵਾਸਤੇ ਚਰਚਾ ਜ਼ਰੂਰ ਆ ਵਿਚਾਰ ਜ਼ਰੂਰ ਆ ਗੱਲ ਦਾ ਹੁੰਦੇ ਰਹਿਣਾ ਬਹੁਤ ਜ਼ਰੂਰ ਆ ਸੋ so, 25 ਸਾਲ ਦਾ ਅੰਤਰ ਜਿਹੜੀ ਸੇਵਾ ਉਹ ਸੇਵਾਦਾਰਾਂ ਨੇ ਕੀਤੀ ਸ਼ੂ ਨੇ ਹੱਥ ਰੱਖਿਆ ਕਿ ਗੁਰੂਮਹਾਰਾ ਜੀ ਦੇ ਅੰਕੜਾ ਨੂੰ ਬੰਦ ਧੰਨਵਾਦ ਕਰਦੇ ਤੇ ਸੰਗਤਾਂ ਦੇ ਜਿਹੜੇ ਦਿਨ ਤੇ ਰਾਤ ਨੂੰ ਇੱਕ ਸਮਝ ਕੇ ਸੇਵਾ ਕਰਦੇ ਸੋ ਸਿਰ ਚੋਕ ਦਾ ਗੁਰੂ ਬਾਲ ਸੇਵਾ ਕਿਰਪਾ ਕਰਨ ਇਸੇ ਤਰ੍ਹਾਂ ਮੇਰੇ ਪਰੇ ਹੱਥ ਸੇਵਾਦਾਰਾਂ ਤੇ ਰੱਖੋ ਸਾਰੀ ਗੁਰ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ